ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਟ ਮਹੱਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗਮ ਅਪਾਰੇ। ਹੇ ਮੇਰੇ ਪਿਆਰੇ ਮਨਾ, ਮਨ ਦੀ ਗਮਤਾ ਤੋਂ ਪਰੇ, ਅਪਾਰੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਠਾਕੁਰ ਸੁਆਮੀ ਪਰਮੇਸ਼ਰ ਦੇ ਨਾਮ ਨੂੰ ਭਜ ਕਹੀਏ ਭਜਨਾ ਸਿਮਰਨਾ ਕਰ। ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਰਹਾਉ। ਅਸੀਂ ਤਮਾਮ ਜੀਵ ਹੰਗਤਾ ਮਮਤਾ ਵਾਲੇ ਪਾਪੀ ਅਪਰਾਧੀ ਤੇ ਬਹੁਤ ਨਿਰਗੁਣਿਆਰੇ ਸੀ, ਭਾਵ ਸਤ ਸੰਤੋਖ ਆਦਿ ਗੁਣਾਂ ਤੋਂ ਰਹਿਤ ਸੀ। ਸਤਿਗੁਰਾਂ ਨੇ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਸਾਨੂੰ ਤਮਾਮ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਤਾਰ ਲਿਆ ਹੈ, ਕਹਿਣ ਤੋਂ ਭਾਵ ਬਚਾ ਲਿਆ ਹੈ। ਰਹਾਉ। ਸਾਧੂ ਪੁਰਖ ਸਾਧ ਜਨ ਪਾਏ, ਇਕ ਬਿਨੋ ਕਰੋ ਗੁਰ ਪਿਆਰੇ। ਹਾਂ, ਜਿਨ੍ਹਾਂ ਸ੍ਰੇਸ਼ਟ ਅਧਿਕਾਰੀ ਜਨਾਂ ਨੇ ਸ੍ਰੇਸ਼ਟ ਤੇ ਪੁਰਖ ਪੂਰਨ ਸਤਿਗੁਰੂ ਜੀ ਪਾ ਲਏ ਹਨ, ਉਹ ਇਸ ਤਰ੍ਹਾਂ ਕਹਿੰਦੇ ਹਨ ਕਿ ਹੇ ਮੇਰੇ ਪਿਆਰੇ ਸਤਿਗੁਰੂ ਜੀ, ਅਸੀਂ ਤੁਹਾਡੇ ਅੱਗੇ ਬੇਨਤੀਆਂ ਵਿੱਚੋਂ ਇੱਕ ਬੇਨਤੀ ਕਰਦੇ ਹਾਂ। ਕੀ ਬੇਨਤੀ ਕਰਦੇ ਹਾਂ? ਰਾਮ ਨਾਮ ਧਨ ਪੂਜੀ ਦੇਵੋ ਸਭ ਤਿਸਨਾ ਭੂਖ ਨਿਵਾਰੇ। ਸਾਨੂੰ ਮੁਕਤ ਰੂਪੀ ਸੌਦਾ ਖਰੀਦਣ ਵਾਸਤੇ ਰਾਮ ਪਰਮੇਸ਼ਰ ਦੇ ਨਾਮ ਰੂਪੀ ਧਨ ਦੀ ਪੂੰਜੀ ਕਹੀਏ ਰਾਸ ਪੂੰਜੀ ਬਖਸ਼ ਦੇਣਾ ਕਰੋ, ਜਿਸ ਕਰਕੇ ਆਸਾਂ ਪਦਾਰਥਾਂ ਦੀ ਤ੍ਰਿਸ਼ਨਾ ਰੂਪੀ ਜਿਹੜੀ ਭੁੱਖ ਹੈ ਸਾਰੀ ਨਿਵਰਤ ਕਰ ਲਈਏ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸਗਾਰੇ। ਹਾਂ, ਪਤੰਗ ਭਮੱਕੜ ਪਰਵਾਨਾ ਰੂਪ ਵੇਖਣ ਵਾਸਤੇ ਅੱਖਾਂ ਦੀ ਨਿਗਾਹ ਦਾ ਮਾਰਿਆ ਹੋਇਆ ਅੱਗ ਦੀ ਲਾਟ ਵੇਖਦਾ ਵੇਖਦਾ ਸੜ ਜਾਂਦਾ। ਹਿਰਨ ਕੰਨਾਂ ਦੇ ਰਸ ਕਰਕੇ ਘੰਡਾ ਹੇੜਾ ਦਾ ਸ਼ਬਦ ਸੁਣ ਕੇ ਆਪਣੇ ਆਪ ਸ਼ਿਕਾਰੀ ਦੇ ਵੱਸ ਕਰ ਦਿੰਦਾ। ਭਰਿੰਗ ਕਹੀਏ ਭੌਰਾ ਨਾਸਾਂ ਰਾਹੀਂ ਖੁਸ਼ਬੂ ਲੈਣ ਵਾਸਤੇ ਆਪਣੇ ਆਪ ਨੂੰ ਕੈਦ ਕਰਵਾ ਲੈਂਦਾ ਹੈ। ਮੱਛੀ ਜੀਭ ਦੇ ਸਵਾਦ ਕਾਰਨ ਆਪਣੇ ਆਪ ਨੂੰ ਕੁੰਡੀ 'ਚ ਫਸਾ ਲੈਂਦੀ। ਇਉਂ ਇੱਕ ਇੱਕ ਇੰਦਰੀ ਦੇ ਵਿਸ਼ੇ ਰਸ ਨੇ ਪੰਜਾਂ ਨੂੰ ਪਕੜ ਕੇ ਸੰਘਾਰੇ ਨਾਸ਼ ਕਰ ਦਿੱਤਾ ਹੈ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਿਗੁਰ ਪਾਪ ਨਿਵਾਰੇ। ਪਰ ਇਸ ਦੇਹੀ ਕਾਇਆ ਵਿੱਚ ਕਾਮ, ਕ੍ਰੋਧ, ਲੋਭ ਆਦਿ ਜਾਂ ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਪੰਜੇ ਹੀ ਭੂਤ ਨੇ ਸਹਿਤ ਬਲਦੇ ਹਨ। ਗੁਰ ਪੂਜਨੀਕ ਸਤਿਗੁਰੂ ਸਾਹਿਬ ਜੀ ਹੀ ਇਹਨਾਂ ਪਾਪਾਂ ਨੂੰ ਨਿਵਰਤ ਕਰਨ ਵਾਲੇ ਹਨ। ਜਿਹੜੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਪਏ ਹਨ, ਉਹਨਾਂ ਦੇ ਸਤਿਗੁਰਾਂ ਨੇ ਇਹ ਪਾਪ ਨਿਵਰਤ ਕਰ ਦਿੱਤੇ ਹਨ। ਸ਼ਾਸਤਰ ਵੇਦ ਸੋਧ ਸੋਧ ਦੇਖੇ, ਮੁਨ ਨਾਰਦ ਬਚਨ ਪੁਕਾਰੇ। ਛੇ ਸ਼ਾਸਤਰ ਤੇ ਚਾਰ ਵੇਦ ਸੋਧ ਸੋਧ ਖੋਜ ਖੋਜ ਕੇ ਵੇਖਣਾ ਕੀਤੇ ਹਨ।
ਉਹ ਵੀ ਇਹੋ ਹੀ ਕਹਿੰਦੇ ਹਨ ਅਤੇ ਨਾਰਦ ਮੁਨੀ ਵੀ ਪੰਚਾ ਰਾਤਰ ਗ੍ਰੰਥ ਵਿੱਚ ਇਹੋ ਵਾਕ ਪੁਕਾਰ ਕੇ ਕਹਿੰਦਾ, ਕੀ ਕਹਿੰਦਾ ਹੈ? RAM ਨਾਮ ਪੜੋ ਗਤ ਪਾਵੋ ਸਤ ਸੰਗਤ ਗੁਰ ਨਿਸਤਾਰੇ। ਹੇ ਭਾਈ, RAM ਪਰਮੇਸ਼ਰ ਦੇ ਨਾਮ ਸ਼ਬਦ ਨੂੰ ਗੁਰਾਂ ਦੁਆਰਾ ਪੜ੍ਹਨਾ ਕਰੋ, ਭਾਵ ਨਾਮ ਜਪਣਾ ਕਰੋ, ਤਾਂ ਗਤ ਕਲਿਆਣ ਮੁਕਤੀ ਪਾ ਲਵੋਗੇ, ਕਿਉਂਕਿ ਸਤਿਗੁਰੂ ਜੀ ਸਤਸੰਗਤ ਦੁਆਰਾ ਨਾਮ ਜਪਾ ਕੇ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹਨ। ਵਾ ਸਤਸੰਗਤ ਦੁਆਰਾ ਗੁਰਾਂ ਦੀ ਪ੍ਰਾਪਤੀ ਹੁੰਦੀ ਹੈ ਅਤੇ ਸਤਿਗੁਰੂ ਸਾਹਿਬ ਜੀ ਪ੍ਰਭੂ ਦੇ ਨਾਮ ਦਾ ਉਪਦੇਸ਼ ਦੇ ਕੇ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹਨ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਹਾਂ, ਗੁਰਮੁਖ ਜਨਾਂ ਦੇ ਹਿਰਦੇ ਵਿੱਚ ਪ੍ਰੀਤਮ ਪਿਆਰੇ ਪਰਮੇਸ਼ਰ ਦੀ ਪ੍ਰੀਤੀ ਮੁਹੱਬਤ ਇਉਂ ਲੱਗੀ ਆ ਜਿਵੇਂ ਕਮਲ ਦੇ ਫੁੱਲ ਦੀ ਸੂਰਜ ਨੂੰ ਨਿਹਾਰੇ ਵੇਖਣ ਵਿੱਚ ਪ੍ਰੀਤੀ ਹੁੰਦੀ ਹੈ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਘਨ ਹਾਰੇ। ਹਾਂ, ਜਦੋਂ ਘਨ ਹਾਰੇ ਬੱਦਲ ਘਣੇ ਸੰਘਣੇ ਬਣ ਕੇ ਵਰਸਣ ਲਈ ਉਨਵੈ ਝੁਕਦੇ ਆ, ਜਦੋਂ ਘਨ ਬੱਦਲ ਝੁਕ ਕੇ ਘਨ ਹਾਰੇ ਗਰਜਦਾ ਹੈ, ਤਦੋਂ ਮੇਰ ਸੁਮੇਰ ਸਾਰਿਆਂ ਪਰਬਤਾਂ ਤੋਂ ਵੱਡੇ ਸੁਮੇਰ ਪਰਬਤ ਉੱਤੇ ਬੱਦਲ ਆਉਂਦੇ ਵੇਖ ਕੇ ਮੋਰ ਪੈਲਾਂ ਪਾ ਕੇ ਬਹੁਤ ਨੱਚਦੇ ਨਿਰਤਕਾਰੀ ਕਰਦੇ ਹਨ। ਸਾਕਤ ਕਉ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸਕਾਰੇ। ਜਿਵੇਂ ਸਾਕਤ ਭਾਵ ਕੌੜ ਤੂੰਬੇ ਦੀ ਵੇਲ ਨੂੰ ਭਾਵੇਂ ਦੇਵਤਿਆਂ ਦਾ ਬਹੁਤ ਸਾਰਾ ਅੰਮ੍ਰਿਤ ਲਿਆ ਕੇ ਸਿੰਜ ਪਾ ਦਈਏ, ਤਾਂ ਵੀ ਉਸਦੇ ਸਾਰੇ ਡਾਲ ਟਾਹਣੇ ਫੂਲ ਫੁੱਲ ਵੇਹੁਕਾਰੇ ਵੇਹ ਵਾਲੇ ਹੁੰਦੇ ਆ, ਭਾਵ ਉਹਨਾਂ ਵਿੱਚ ਕੁੜੱਤਣ ਹੀ ਰਹਿੰਦੀ ਆ। ਇਸੇ ਪ੍ਰਕਾਰ ਭਾਵੇਂ ਸਾਕਤ ਕਠੋਰ ਚਿੱਤ ਵਾਲੇ ਪੁਰਖ ਨੂੰ ਨਾਮ ਅੰਮ੍ਰਿਤ ਦੇ ਗਿਆਨ ਵਾਲੇ ਬਹੁਤ ਸਾਰੇ ਬਚਨ ਵੀ ਸਿੰਜਣਾ ਕਰੀਏ, ਭਾਵ ਬਹੁਤ ਗਿਆਨ ਦਾ ਉਪਦੇਸ਼ ਦੇਣਾ ਕਰੀਏ, ਤਦ ਵੀ ਉਸਦੇ ਡਾਲ ਦੀ ਨਿਆਈ ਇੰਦਰੀਏ ਤੇ ਫੁੱਲ ਦੀ ਨਿਆਈ ਕਰਮ ਆਦਿ ਸਾਰੇ ਵੇਹੋ ਰੂਪ ਵਿਸ਼ਿਆਂ ਵਾਲੇ ਹੁੰਦੇ ਆ। ਜਿਉ ਜਿਉ ਨਿਵਹਿ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਹਾਂ, ਸਾਕਤ ਨਰ ਪੁਰਖ ਦੇ ਨਾਲ ਮਿਲ ਕੇ ਜਿਵੇਂ ਜਿਵੇਂ ਕੋਈ ਭਲਾ ਪੁਰਖ ਉਸਦੇ ਅੱਗੇ ਝੁਕਦਾ ਹੈ, ਭਾਵ ਨਿਮਰਤਾ ਵਿਖਾਉਂਦਾ ਹੈ, ਤਿਵੇਂ ਤਿਵੇਂ ਸਾਕਤ ਪੁਰਖ ਉਸ ਭਲੇ ਪੁਰਖ ਨੂੰ ਛੇੜ ਛੇੜ ਕੇ ਭਾਵ ਕੁਤਰਕਾਂ ਮਾਰ ਕੇ ਵੇਹੋ ਵਰਗੇ ਖਾਰੇ ਕੌੜੇ ਦੁਖਦਾਈ ਬਚਨ ਹੀ ਮੁਖੋਂ ਕੱਢਦਾ ਹੈ। ਵਾ ਕੁਬਚਨ ਕਹਿ ਕਹਿ ਕੇ ਮਨ ਨੂੰ ਖਾਰ ਕਰਨ ਵਾਲੀ, ਬੇਰਸੀ ਕਰਨ ਵਾਲੀ ਦੁਖਦਾਈ ਬਾਣੀ ਹੀ ਮੁਖੋਂ ਕੱਢਦਾ ਹੈ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲੈ ਪਰ ਉਪਕਾਰੇ। ਇਸ ਲਈ ਸਾਧ ਸ੍ਰੇਸ਼ਟ ਮਨ ਨੂੰ ਸਾਧਨ ਵਾਲੇ ਬਾਣੀ ਸਰੀਰ ਕਰਕੇ ਸ਼ਾਂਤ ਚਿੱਤ ਆਤਮਾ ਵਾਲੇ ਸੰਤ ਜਨਾਂ ਦੀ ਸੰਗਤ ਦੇ ਨਾਲ ਮਿਲ ਕੇ ਰਹਿਣਾ ਕਰੀਏ, ਜਿਨ੍ਹਾਂ ਨਾਲ ਮਿਲ ਕੇ ਪਰਉਪਕਾਰ ਵਾਲੇ ਗੁਣ ਬੋਲੇ ਜਾਣ। ਸੰਤ ਜਨ ਪਰਉਪਕਾਰ ਵਾਲੇ ਤੇ ਸ਼ੁਭ ਗੁਣਾਂ ਦੀ ਪ੍ਰਾਪਤੀ ਵਾਲੇ ਹੀ ਬਚਨ ਬੋਲਦੇ ਆ।
ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੇ। ਹਾਂ, ਸੰਤੈ ਸ਼ਾਂਤ ਆਤਮਾ ਵਾਲੇ ਪੁਰਖਾਂ ਨਾਲ ਮਿਲ ਕੇ ਪ੍ਰੇਮੀ ਸੰਤ ਜਨਾਂ ਦਾ ਮਨ ਚਿੱਤ ਇਉਂ ਬਿਗਸੈ, ਪ੍ਰਸੰਨ ਹੁੰਦਾ, ਇਵੇਂ ਖਿੜ ਜਾਂਦਾ ਜਿਵੇਂ ਜਲ ਪਾਣੀ ਨਾਲ ਮਿਲ ਕੇ ਕਮਲ ਫੁੱਲ ਆਪਣੇ ਚਿੱਤ ਨੂੰ ਸੰਵਾਰਦਾ, ਕਮਲ ਫੁੱਲ ਖਿੜ ਆਉਂਦਾ ਹੈ। ਇਸੇ ਪ੍ਰਕਾਰ ਜਲ ਦੀ ਨਿਆਈ ਸੰਤ ਜਨਾਂ ਦੇ ਨਾਲ ਪ੍ਰੇਮ ਸਹਿਤ ਮਿਲ ਕੇ ਹਿਰਦੇ ਰੂਪੀ ਕਮਲ ਨੂੰ ਸੰਵਾਰਨਾ ਕਰੇ, ਭਾਵ ਪਦਾਰਥਾਂ ਤੋਂ ਨਿਰਲੇਪ ਰੱਖੇ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭਹਿ ਬਿਗਾਰੇ। ਹਾਂ, ਲਾਲਚ ਦੀ ਲਹਿਰ ਸਾਰੀ ਸੁਆਨ ਕੁੱਤੇ ਦੇ ਹਲਕ ਦੀ ਨਿਆਈ ਆ, ਜਿਵੇਂ ਹਲਕਿਆ ਕੁੱਤਾ ਹੁੰਦਾ, ਜਿਸ ਤਰ੍ਹਾਂ ਕੁੱਤਾ ਹਲਕ ਜਾਂਦਾ ਸਾਰਿਆਂ ਨੂੰ ਬਿਗਾਰੇ ਵਿਗਾੜ ਦਿੰਦਾ, ਭਾਵ ਆਪਣਾ ਪਰਾਇਆ ਨਹੀਂ ਸਮਝਦਾ, ਸਾਰਿਆਂ ਨੂੰ ਵੱਢੀ ਜਾਂਦਾ। ਇਸੇ ਪ੍ਰਕਾਰ ਲੋਭ ਰੂਪੀ ਲਹਿਰ ਦੀ ਹਲਕ ਵਾਲਾ ਲਾਲਚੀ ਪੁਰਖ ਵੀ ਆਪਣੇ ਸਾਰੇ ਸੰਗੀਆਂ ਨੂੰ ਵਿਗਾੜ ਦਿੰਦਾ, ਭਾਵ ਆਪਣਾ ਪਰਾਇਆ ਨਹੀਂ ਪਛਾਣਦਾ, ਸਭ ਨਾਲ ਠੱਗੀ ਮਾਰੀ ਜਾਂਦਾ। ਮੇਰੇ ਠਾਕੁਰ ਕੈ ਦੀਬਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ। ਜਦ ਮੇਰੇ ਠਾਕੁਰ ਸੁਆਮੀ ਦੇ ਸਾਧ ਸੰਗਤ ਰੂਪੀ ਦੀਬਾਨ ਦਰਬਾਰ ਵਿੱਚ ਖਬਰ ਹੋਈ ਕਿ ਇਹ ਲੋਭੀ ਪੁਰਖ ਹੈ, ਤਦੋਂ ਗੁਰਾਂ ਨੇ ਗਿਆਨ ਰੂਪੀ ਖੜਗ ਖੰਡਾ ਲੈ ਕੇ ਲੋਭੀ ਪੁਰਖ ਦਾ ਚਿੱਤ ਮਾਰ ਦਿੱਤਾ, ਭਾਵ ਗਿਆਨ ਦਾ ਉਪਦੇਸ਼ ਦੇ ਕੇ ਲੋਭ ਦੂਰ ਕਰ ਦਿੱਤਾ ਤੇ ਵਿਰਾਗ ਪੈਦਾ ਹੋ ਗਿਆ ਵਾ ਸ਼ਾਂਤੀ ਬਖਸ਼ ਕੇ ਲੋਭ ਨੂੰ ਮੇਟ ਦਿੱਤਾ। ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਹੇ ਮੇਰੇ ਪਰਮੇਸ਼ਰ, ਮੇਰੀ ਰੱਖਿਆ ਕਰ, ਮੇਰੀ ਰੱਖਿਆ ਕਰ, ਮੇਰੀ ਰੱਖਿਆ ਕਰ। ਜਿਵੇਂ ਮੇਰੀ ਮਾਤਾ ਦੇ ਗਰਭ ਵਿੱਚ ਰੱਖਿਆ ਕੀਤੀ ਹੈ, ਉਵੇਂ ਮੇਰੀ ਇਸ ਲੋਕ ਵਿੱਚ ਕਾਮ ਕ੍ਰੋਧ ਆਦਿਕਾਂ ਤੋਂ ਰੱਖਿਆ ਕਰ ਅਤੇ ਪਰਲੋਕ ਵਿੱਚ ਵੀ ਜਮਾਂ ਤੋਂ ਰੱਖਿਆ ਕਰਨੀ ਕਰ। ਰਾਖ ਸੁਆਹ ਭਾਵ ਮਿੱਟੀ ਆਦਿ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੋਇਆ, ਇਸ ਦੇ ਵਿੱਚ ਜੋ ਕਾਮ ਕ੍ਰੋਧ ਆਦਿ ਵਿਕਾਰ ਖੇਹ ਉਡਾਉਣ ਵਾਲੇ, ਇਹਨਾਂ ਤੋਂ ਮੈਨੂੰ ਰੱਖ ਲੈਣਾ ਕਰ। ਜਿਵੇਂ ਪਿਛਲੇ ਯੁੱਗਾਂ ਵਿੱਚ ਭਗਤਾਂ ਦੀ ਪੈਜ ਰੱਖਣਾ ਕੀਤੀ ਹੈ, ਇਵੇਂ ਹੁਣ ਮੇਰੀ ਕਲਯੁਗ ਦੇ ਸਮੇਂ ਵਿੱਚ ਕਿਰਪਾ ਦਇਆ ਦ੍ਰਿਸ਼ਟੀ ਧਾਰ ਕੇ ਪੈਜ ਰੱਖਣਾ ਕਰ। ਨਾਨਕ ਮੈਂ ਧਰ ਅਵਰ ਨ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛਕਾ ਇੱਕ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭੂ, ਮੈਨੂੰ ਹੋਰ ਕੋਈ ਵੀ ਓਟ ਨਹੀਂ ਹੈ, ਮੈਂ ਤਾਂ ਮੈਂ ਤੈਨੂੰ ਮੈਨੂੰ ਤਾਂ ਤੇਰਾ ਸਰੂਪ ਪੂਜਨੀਕ ਸਤਿਗੁਰੂ ਸੱਚਾ ਗੁਰੂ ਹੀ ਸੰਸਾਰ ਸਮੁੰਦਰ ਤੋਂ ਤਾਰਨਾ ਕਰੇਗਾ। ਛਕਾ ਇੱਕ।
ਸੋ ਇਸ ਨੂੰ ਛਕਾ ਪਹਿਲਾ ਨਹੀਂ ਪੜ੍ਹਨਾ, ਛਕਾ ਇੱਕ ਹੀ ਪੜ੍ਹਨਾ ਹੈ, ਇੱਕ ਬੋਲਣਾ ਹੈ। ਇੱਥੋਂ ਤੱਕ ਜਿਹੜਾ ਨਟ ਨਾਰਾਇਣ ਰਾਗ ਦੀਆਂ ਛੇ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਹਨ। ਛੇ ਅਸ਼ਟਪਦੀਆਂ ਦੇ ਸੰਪੂਰਨ ਹੋਣ ਕਰਕੇ ਇਸ ਦਾ ਨਾਂ ਛਕਾ ਹੈ, ਭਾਵ ਛਕਾ ਇੱਕ, ਕਿਉਂਕਿ ਛੇ ਅਸ਼ਟਪਦੀਆਂ ਇੱਕੋ ਰੂਪ ਤੇ ਇੱਕੋ ਆਕਾਰ ਵਿੱਚ ਸਤਿਗੁਰਾਂ ਨੇ ਉਚਾਰਨ ਕੀਤੀਆਂ ਹਨ। ਇਸ ਲਈ ਪਾਠ ਕਰਨ ਵੇਲੇ ਵੀ ਛਕਾ ਇੱਕ ਹੀ ਬੋਲਣਾ ਚਾਹੀਦਾ ਹੈ। ਸੋ ਰਾਗ ਨਟ ਨਾਰਾਇਣ ਵਿੱਚ ਜੋ ਹੁਣ ਤੱਕ ਬਾਣੀ ਆਈ ਹੈ ਉਸ ਦਾ ਵੇਰਵਾ, ਕਿਉਂਕਿ ਰਾਗ ਨਟ ਨਾਰਾਇਣ ਇੱਥੇ ਸਮਾਪਤ ਹੁੰਦਾ ਹੈ। ਮਹੱਲਾ ਚੌਥਾ ਦੇ ਇੱਥੋਂ ਤੱਕ ਛੇ ਸ਼ਬਦ ਆਏ ਹਨ ਇਸ ਰਾਗ ਨਟ ਨਾਰਾਇਣ ਦੇ ਵਿੱਚ। ਮਹੱਲਾ ਚੌਥਾ ਦੀਆਂ ਪੜਤਾਲਾਂ ਜਿਹੜੀਆਂ ਹਨ ਉਹ ਤਿੰਨ ਆਈਆਂ ਹਨ। ਮਹੱਲਾ ਪੰਜਵਾਂ ਦੇ ਸ਼ਬਦ ਜੋ ਦਸ ਆਏ ਹਨ, ਮਹੱਲਾ ਚੌਥਾ ਦੀਆਂ ਜੋ ਅਸ਼ਟਪਦੀਆਂ ਉਹ ਛੇ ਆਈਆਂ ਹਨ। ਕੁੱਲ ਜੋੜ ਇਹਨਾਂ ਦਾ ਪੱਚੀ ਬਣਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।